ਹਾਂਜੀ, ਅ, ਸਾਡੇ ਦਰਮਿਆਨ ਕਿਸਾਨ ਯੂਨੀਅਨ ਦੇ ਆਗੂ ਨੇ ਸਰਦਾਰ ਇੰਦਰ ਮੋਹਨ ਜੀ, ਪੱਤੋ ਹੀਰਾ ਸਿੰਘ ਜੀ। ਇੰਦਰ ਮੋਹਨ ਜੀ, ਜਿਹੜਾ ਕੱਲ ਨੂੰ ਪੰਜਾਬ ਬੰਦ ਨੇ, ਇਹਦੇ ਬਾਰੇ ਜਾਣਕਾਰੀ ਦਿਓ ਜੀ।
ਹਾਂਜੀ, ਪਹਿਲਾਂ ਧੰਨਵਾਦ ਕਰਦੇ ਤੁਹਾਡੇ ਮੀਡੀਆ ਰਾਹੀਂ ਜਿਹੜਾ ਸਾਡਾ ਲੋਕਾਂ ਨੂੰ ਤੁਸੀਂ ਕਵਰੇਜ ਕਰਦੇ ਆ ਤੇ ਸਾਡੀਆਂ ਜਿਹੜੀਆਂ ਖਬਰਾਂ ਲੋਕਾਂ ਤਾਈਂ ਪਹੁੰਚਾਉਂਦੇ ਆ। ਜਿਹੜਾ ਤੀਹ ਤਰੀਕ ਦਾ ਬੰਦ ਦਾ ਸੱਦਾ ਉਹ ਸਾਰੀਆਂ ਫੋਰਮਾਂ ਨਾਲੋਂ ਰਲ ਕੇ ਜਿਹੜਾ ਬੰਦ ਆ ਕੱਲ ਨੂੰ ਕੀਤਾ ਜਾਣਾ।
ਜੀ।
ਜਿਹੜਾ ਬਾਪੂ ਡੱਲੇਵਾਲ ਮਰਨ ਵਰਤ ਤੇ ਬੈਠਾ, ਅੱਜ ਤੇਤੀਵੇਂ ਚੌਂਤੀਵੇਂ ਦਿਨ ਦੇ ਵਿੱਚ ਜਾ ਵੜਿਆ, ਉਸੇ ਤਰ੍ਹਾਂ ਸ਼ੰਭੂ ਬਾਰਡਰ ਤੇ ਜਿਹੜਾ ਮੋਰਚਾ ਚੱਲੀ ਜਾਂਦਾ, ਉਹ ਮੋਰਚੇ ਕਿਉਂ ਲੱਗੇ ਤੇ ਕਾਹ ਤੋਂ ਲਾਉਣੇ ਪਏ ਤੇ ਕੀ ਕਾਰਨ ਹੈ? ਜਿਹੜੇ ਮੋਦੀ ਸਰਕਾਰ ਨੇ ਕਾਨੂੰਨ ਵਾਪਸ ਕੀਤੇ ਸੀ, ਉਦੋਂ ਕਿਹਾ ਸੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਤੇ ਵੀ ਮੈਂ ਜਿਹੜੇ ਕਾਲੇ ਕਾਨੂੰਨ ਆ ਵਾਪਸ ਲੈਣਾ, ਤੇ ਉਦੋਂ ਜਿਹੜਾ ਧਰਨਾ ਚੌਦਾਂ ਮਹੀਨਿਆਂ ਬਾਅਦ ਉੱਠਿਆ ਸੀ ਦਿੱਲੀ ਦੇ ਬਾਰਡਰਾਂ ਤੋਂ, ਤੇ ਉਹੀ ਜਿਹੜੇ ਦੁਬਾਰਾ ਖਰੜਾ ਲੈ ਕੇ ਉਹਨਾਂ ਨੇ ਸੂਬਿਆਂ ਨੂੰ ਦਿੱਤਾ ਵੀ ਜਿਹੜਾ ਆਪਾਂ ਉਦੋਂ ਮੰਗ ਕਰਦੇ ਸੀ ਵੀ ਸੂਬਾ ਲਾਗੂ ਕਰ ਸਕਦਾ, ਸੈਂਟਰ ਇਹ ਲਾਗੂ ਨਹੀਂ ਕਰ ਸਕਦਾ। ਉਹਨਾਂ ਨੇ ਇਹ ਗੱਲ ਦੁਬਾਰਾ ਦੁਹਰਾਤੀ ਆ। ਉਹ ਸੂਬਿਆਂ ਨੂੰ ਖਰੜਾ ਆ ਗਿਆ, ਸੂਬੇ ਉਹ ਖਰੜਾ ਜਿਹੜਾ ਪੇਸ਼ ਕਰਨ ਜਾ ਰਹੇ ਆ ਉਹਦੇ ਵਿਰੋਧ ਦੇ ਵਿੱਚ, ਤੇ ਜਿਹੜੇ ਆਪਣੇ ਮੰਗੀ ਮਸਲੇ ਆ, ਜਿਹੜੀਆਂ ਐਮਐਸਪੀ ਦੀ ਗਾਰੰਟੀ ਦੀ ਕਾਨੂੰਨ ਦੀ ਆ, ਬਿਜਲੀ ਸੋਧ ਬਿੱਲ ਦੀਆਂ ਹੈਗੀਆਂ, ਜਿੰਨੀਆਂ ਵੀ ਆਪਣੇ ਮਸਲੇ ਆ ਬਾਰਾਂ ਤੇਰਾਂ, ਉਹਨਾਂ ਦੇ ਉੱਤੇ ਜਥੇਬੰਦੀ ਲੜਦੀ ਆ। ਉਸ ਸੰਬੰਧ ਦੇ ਵਿੱਚ ਇਹ ਜਿਹੜਾ ਤੀਹ ਤਰੀਕ ਵਾਲਾ ਮੁਕੰਮਲ ਤੌਰ ਤੇ ਬੰਦ ਕੀਤਾ ਜਾ ਰਿਹਾ।
ਕਿਹੜੀਆਂ ਕਿਹੜੀਆਂ ਜਥੇਬੰਦੀਆਂ ਨੇ ਸਮਰਥਨ ਦਿੱਤਾ ਜੀ?
ਦੇਖੋ ਜੀ, ਹੁਣ ਸਾਰੀਆਂ ਹੀ ਤਕਰੀਬਨ ਜਥੇਬੰਦੀਆਂ ਸਮਰਥਨ ਹੀ ਆ ਚਾਹੇ ਜੇ ਕੋਈ ਚਿਹਰਾ ਇੱਕ ਅੱਧਾ ਇੱਕ ਦੋ ਨਹੀਂ ਵੀ ਉਸ ਗੱਲ ਦੇ ਵਿੱਚ ਆਉਂਦੇ, ਪਰ ਉਹਨਾਂ ਦੇ ਜਿਹੜੇ ਵਰਕਰ ਆ ਉਹ ਸਾਰੇ ਇਸ ਮਸਲੇ ਦੇ ਵਿੱਚ ਹਾਜ਼ਰ ਆ।
ਜੀ।
ਨਾ ਕਿ ਇਕੱਲੇ ਕਿਸਾਨ, ਮਜ਼ਦੂਰ, ਦੁਕਾਨਦਾਰ, ਮਾਸਟਰ, ਡਾਕਟਰ, ਬੱਸਾਂ ਵਾਲੇ, ਰੋਡਵੇਜ ਵਾਲੇ, ਪੈਪਸੂ ਵਾਲੇ, ਟਰੱਕ ਯੂਨੀਅਨ, ਟੈਕਸੀ ਯੂਨੀਅਨ, ਜਾਣੀ ਕਿ ਕਹਿਣ ਦਾ ਭਾਵ ਆ ਵੀ ਜੋ ਕਿੱਤਾ ਪੰਜਾਬ ਦੇ ਵਿੱਚ ਚੱਲ ਰਿਹਾ, ਸਾਰੇ ਇਸ ਧਰਨੇ ਦੇ ਵਿੱਚ ਸ਼ਮੂਲੀਅਤ ਦੇਣ ਨੂੰ ਤਿਆਰ ਬੈਠੇ।
ਅੱਛਾ, ਸਮੁੱਚੀ ਪਬਲਿਕ ਨੂੰ ਕੀ ਬੇਨਤੀ ਕਰਨੀ ਚਾਹੁੰਦੇ ਆ ਕੱਲ ਦੇ ਧਰਨੇ ਬਾਰੇ?
ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਸਾਰੇ ਜਾਣੇ ਆਪਦੇ ਘਰਾਂ ਚੋਂ ਨਿਕਲੋ, ਆਪਣੀਆਂ ਜ਼ਮੀਰਾਂ ਜੇ ਜਾਗਦੀਆਂ ਤੇ ਜਵਾਕਾਂ ਦੇ ਵਾਸਤੇ ਕੋਈ ਸੋਚਣਾ ਤਾਂ ਆਪਾਂ ਨੂੰ ਨਿਕਲਣਾ ਪੈਣਾ। ਜੇ ਆਪਾਂ ਬਾਰਡਰਾਂ ਤੇ ਨਹੀਂ ਜਾ ਸਕਦੇ, ਹੁਣ ਆਪਣੇ ਨੇੜੇ ਮਸਲਾ ਬਣ ਗਿਆ, ਜਿਵੇਂ ਆਪਾਂ ਕੱਲ ਨੂੰ ਨਿਹਾਲੇ ਵਾਲਾ ਬੰਦ ਕਰਨਾ, ਨਿਹਾਲੇ ਵਾਲੇ ਆਪਾਂ ਧਰਨਾ ਲਾਉਣ ਜਾ ਰਹੇ ਹਾਂ ਨੌ ਵਜੇ ਤੋਂ ਲੈ ਕੇ ਚਾਰ ਵਜੇ ਤੱਕ। ਜਿਹੜੇ ਬਾਰਡਰਾਂ ਤੇ ਨਹੀਂ ਜਾ ਸਕਦੇ ਉਹ ਵੀਰ ਇਸ ਧਰਨੇ ਦੇ ਵਿੱਚ ਆ ਕੇ ਸ਼ਮੂਲੀਅਤ ਕਰਨ, ਕਿਉਂਕਿ ਸਰਕਾਰਾਂ ਨੂੰ ਪਤਾ ਲੱਗਿਆ ਪੰਜਾਬ ਇੱਕ ਥੜੇ ਦੇ ਇਕੱਠਾ ਹੋ ਗਿਆ, ਜਿਹੜਾ ਅਸੀਂ ਕੋਈ ਲੈ ਕੇ ਜਾਵਾਂਗੇ ਖਰੜਾ ਉਹ ਪੰਜਾਬ ਨਹੀਂ ਚੱਲੂਗਾ ਤੇ ਨਹੀਂ ਅਸੀਂ ਗਾਂਹ ਪਾਸ ਹੋਣਾ।